ਕਰ ਤੁਮ ਪੈ ਅਰਦਾਸ। ਅਰਦਾਸ ਹੁੰਦੀ ਹੈ ਜੀ। ਤਾਂ ਹੁਣ ਆਪਾਂ ਹਜੂਰ ਸਾਹਿਬ ਦੀ ਯਾਤਰਾ ਸ਼ੁਰੂ ਕਰਨੀ ਹੈ। ਤਾਂ ਆਪਣੀ ਸਾਰੀ ਸੰਗਤ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਵਿੱਚ ਸ਼ਾਮਲ ਹੈ। ਅਰਦਾਸ ਕਰਕੇ ਆਪਾਂ ਇੱਥੋਂ ਆਰੰਭ ਕਰਨਾ, ਯਾਨੀ ਕਿ 9, 9:30 ਵਜੇ ਇੱਥੋਂ ਯਾਤਰਾ ਆਪਣੀ ਆਰੰਭ ਹੋ ਜਾਊਗੀ। ਬਾਕੀ ਗੁਰਦੁਆਰਾ ਸਾਹਿਬ ਵਿਖੇ ਆਪਾਂ ਆਸ਼ੀਰਵਾਦ ਲੈ ਕੇ ਚੱਲਦੇ ਹਾਂ। ਬਾਕੀ
ਹਾਂਜੀ, ਤੁਸੀਂ ਜਾ ਰਹੇ ਹੋ ਕਿ ਸਰਹੰਦ ਜਾ ਰਹੇ ਹੋ ਜੀ?
ਆ ਲੈ ਹੁਣ ਗੰਢ ਦੇ ਕੇ ਵਿੱਕੀ ਧਰ ਕੱਢਣ ਲੱਗਾ।
ਆਪਾਂ ਸਰਹੰਦ ਵਾਲੇ ਹਾਂ ਜੀ, ਫਤਿਹਗੜ੍ਹ ਸਾਹਿਬ ਵਾਲੇ।
ਤੁਸੀਂ ਜੀ
ਸਰਹੰਦ ਵਾਲੀ।
ਸਰਹੰਦ ਵਾਲੇ ਜੀ? ਅੱਛਾ।
ਹਜ਼ੂਰ ਸਾਹਿਬ ਜਾ ਰਹੀ, ਅੱਧਾ ਸਾਡਾ ਪਿੰਡ, ਅੱਧਾ ਪਿੰਡ ਸਾਡਾ ਫਤਿਹਗੜ੍ਹ ਸਾਹਿਬ ਜਾ ਰਿਹਾ।
ਹਜੂਰ ਸਾਹਿਬ ਜਾ ਰਹੇ ਹਾਂ, ਤਾਂ ਪਹਿਲਾਂ ਸੰਗਤ ਨੂੰ ਚਾਹ ਪਾਣੀ ਪਿਆਵਾਂਗੇ। ਸਾਡੇ ਮੇਨ ਜਿਹੜੇ ਸੇਵਾਦਾਰ ਨੇ, ਜਿਨ੍ਹਾਂ ਨੇ ਸਾਰਿਆਂ ਨੂੰ ਇਕੱਠਾ ਕੀਤਾ ਸੰਗਤ ਨੂੰ, ਸਾਰੀ ਸੰਗਤ ਦੇ ਘਰੇ ਘਰੇ ਜਾ ਕੇ ਸੁਨੇਹਾ ਲਾਇਆ, ਤਾਂ ਆਪ ਆਪਣੇ ਭਰਾ ਸਰਹੰਦ ਵਾਲੇ ਨੇ ਜੋ ਕਿ ਕੱਲ ਨੂੰ ਸਰਹੰਦ ਜਾ ਰਹੇ ਨੇਗੇ।
ਸਰਹੰਦ ਵਾਲੇ।
ਤਾਂ ਹੁਣ ਆਪਾਂ ਸੰਗਤ ਨੂੰ ਚਾਹ ਪਾਣੀ ਪਿਆ ਕੇ।
18ਵਾਂ ਸਾਲ ਹੋ ਗਿਆ ਜੀ ਮੈਨੂੰ ਲਗਾਤਾਰ ਸਰਹੰਦ ਫਤਿਹਗੜ੍ਹ ਸਾਹਿਬ ਜਾਂਦੇ ਨੂੰ।
ਠੀਕ ਹੈ,
ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਸ਼ਹੀਦੀ ਦਿਵਸ ਜਿਹੜਾ ਮਨਾਇਆ ਜਾਂਦਾ, ਉੱਥੇ ਹਰ ਸਾਲ ਅਸੀਂ ਜਾਂਦੇ ਆਂਗੇ।
ਸ਼ਹੀਦੀ ਦਿਵਸ ਮਨਾਇਆ ਜਾਂਦਾ।
ਉੱਥੇ ਜਿਹੜੇ ਲੰਗਰ 'ਚ ਸਾਨੂੰ ਟਾਈਮ ਲੱਗਦਾ ਸੀ, ਉੱਥੇ ਸੇਵਾ ਕਰ ਲਈਦੀ ਹੈ। ਲਗਾਤਾਰ ਮੈਨੂੰ ਇਸ ਵਾਰੀ 18ਵਾਂ ਸਾਲ ਹੈ ਜੀ।
ਸਾਡੇ ਗੁਰਦੁਆਰਾ ਸਾਹਿਬ ਵੱਲੋਂ ਹਜ਼ੂਰ ਸਾਹਿਬ ਜਾਂਦੀ ਸੰਗਤ ਨੂੰ ਲੰਗਰ ਛਕਾਉਂਦੇ ਹੋਏ।
ਪਾਲੀ ਦੁਲਟ ਇੱਧਰ ਸੇਵਾ ਕਰਦਾ ਬਾਈ, ਵਰਤਾ ਰਿਹਾ ਭੁਜੀਆ ਮਦਾਨਾ। ਗੁੱਡ ਪਾਲੀ, ਚਲੋ ਵਧੀਆ ਸੇਵਾ ਤੁਹਾਡੀ ਸਫਲ ਹੋਵੇ। ਇੱਧਰ ਸੰਗਤ ਸਾਰੀ ਛਕ ਰਹੀ ਹੈ, ਨਾਲ ਦੀ ਨਾਲ ਚਾਹ ਵੀ ਆ ਰਹੀ ਹੈ ਤੇ ਮੁੰਡਾ ਚਾਹ ਵਰਤਾ ਰਿਹਾ ਹੈ। ਲੈ ਵੀ ਬੱਸ ਦੇ ਵਿੱਚ ਸੀਟਾਂ ਸਾਰੀਆਂ ਆ ਚੱਲੀ ਆ ਬੱਸ ਆਪਣੀ ਆਲੂ ਵਾਲੀ ਆ।
ਇਹਨੂੰ ਕਿਹੜਾ ਸੀਟ ਥੱਲੇ ਟਕਿਆ ਲਈ ਉਦੋਂ ਬਾਅਦ।
ਹਾਂਜੀ, ਚੱਲੀ ਸੰਗਤ ਹਜੂਰ ਸਾਹਿਬ, ਖੁਸ਼ੀ ਪੂਰੀ ਹੈ ਚਿਹਰਿਆਂ ਤੇ।
ਹਾਂਜੀ ਆਂਟੀ ਜੀ, ਚੱਲੀ।
ਤਾਂ ਆਲੂ ਵਾਲੀ ਬੱਸ ਚੱਲੀ, ਬਾਕੀ ਬਾਈ ਕਹਿੰਦੇ ਵੀ ਗਾਹਾਂ ਜਾ ਕੇ ਸਾਥੇ ਸਤਾਹਾਂ ਟੰਗਾਂਗੇ, ਸੱਤ ਤੇ ਹੁੰਦਾ ਮੋਢਿਆਂ 'ਚ ਹੀ ਨੇ ਆਪਣੇ। ਮੰਡੀ ਦੇ ਵਿੱਚ ਆ ਗਏ ਤਾਂ ਇੱਥੇ ਬੈਗਾਂ ਦੀ ਸੈਟਿੰਗ ਕਰਦੇ ਨੇ, ਕਿਉਂਕਿ ਮੀਂਹ ਪੈਣ ਕਰਕੇ ਮੌਸਮ ਖਰਾਬ ਸੀਗਾ, ਤਾਂ ਕਰਕੇ ਪਹਿਲਾਂ ਬੈਗ ਵੀ ਉੱਤੇ ਧਰਨ ਦੀ ਸਲਾਹ ਸੀ, ਉੱਤੇ ਧਰ ਕੇ ਤਰਪਾਲ ਪਾ ਦਾਂਗੇ। ਹੁਣ ਮੰਡੀ ਦੇ ਵਿੱਚ ਆ ਕੇ ਸ਼ੈੱਡ ਦੇ ਵੱਡੇ ਸ਼ੈੱਡ ਦੇ ਥੱਲੇ ਆ ਕੇ ਤਾਂ ਬੈਗਾਂ ਦੀ ਸੈਟਿੰਗ ਕਰਦੇ ਨੇ। ਇੱਥੋਂ ਸੈਟਿੰਗ ਕਰਕੇ ਸ੍ਰੀ ਧਮਤਾਨ ਸਾਹਿਬ ਨੂੰ ਰਵਾਨਗੀ ਹੋਊਗੀ, ਤਾਂ ਸ੍ਰੀ ਧਮਤਾਨ ਸਾਹਿਬ ਮੱਥਾ ਟੇਕ ਕੇ ਉਦੋਂ ਬਾਅਦ Shri hazur sahib ਦੀ ਯਾਤਰਾ ਸ਼ੁਰੂ ਹੋਊਗੀ। ਤਾਂ ਹੁਣ ਚੱਲਦੇ ਆਂ, ਦੇਖਦੇ ਆਂ ਕਿਵੇਂ 10 ਦਿਨ ਲੰਘਣਗੇ। ਆਪਣੇ ਵੀਡੀਓ ਨਾਲ ਬਣੇ ਰਹੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਜੋ। ਹਾਂ, ਕੈਨੇਡਾ ਨਾਲ ਵੀ ਵੱਡਾ ਬੈੱਡ ਹੈ।
ਹੁਣ ਬਣਾ ਦੀ ਵੀਡੀਓ।
ਹਾਂ, ਕੈਨੇਡਾ 'ਚ ਤਾਂ ਇੱਕ ਬੈਗ ਲੈ ਜੂ, ਦੋ ਲੈ ਜੂ, ਤਾਂ ਵੱਡੇ ਨੇ ਕੰਮ। ਆਹ ਦੇਖੋ।
ਵੀ ਸੀ ਆ।
ਹੈਂ?
ਜਾਣੇ ਵੀ ਸੀ ਆ।
ਸੀ ਕਿੱਥੇ ਆ ਤੁਸੀਂ?
ਹੋਰ?
ਇੱਕ ਜਣੇ ਦਾ ਇੱਕ ਬੈਗ ਹੋ ਗਿਆ ਤੁਹਾਡਾ।
ਹੋਰ।
6 ਬੈਗ ਹੋ ਗਏ।
ਕਿੱਥੇ ਰੱਖਿਆ ਉਹ?
ਉੱਥੇ ਪਿਆ ਸੀ ਸੀਟ।
ਜਾ ਲਿਆ ਜਾ ਕੇ।
ਗਾਹ ਪਿਆ ਪਿਆ ਬਾਈ ਬੈਗਾਂ ਦਾ, ਵਿੱਚ ਗੱਦੇ ਲਾ ਕੇ ਵੀ ਪੈਣਗੇ। ਹਾਂ, ਇਹ ਨਾ ਕਰ।
ਬਲੋਗਰ ਸਾਹਿਬ ਆਪਾਂ ਨਹੀਂ ਦੇਖ ਸਕਦੇ।
12:07 ਹੋ ਗਏ, ਮੀਂਹ ਹਜੇ ਪਈ ਜਾਂਦਾ ਸਵੇਰ ਦਾ। ਤਾਂ ਆਪਾਂ ਪਹੁੰਚ ਗਏ 12:07 ਤੇ ਸ੍ਰੀ ਧਮਤਾਨ ਸਾਹਿਬ। ਇੱਥੋਂ ਆਪਾਂ ਮੱਥਾ ਟੇਕ ਕੇ ਚੱਲਦੇ ਆਂ। ਆਜੋ ਬਾਕੀ ਸੰਗਤ ਦੇ ਕਰੋ ਦਰਸ਼ਨ। ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ, ਸਾਰੇ ਦਰਸ਼ਨ ਕਰਦੇ ਆਂ। ਬਾਕੀ ਦੇਖ ਸਕਦੇ ਹੋ, ਦੋ ਬੱਸਾਂ ਨੇ ਆਪਣੀਆਂ, ਇੱਕ ਬੱਸ ਪਹਿਲਾਂ ਆ ਚੁੱਕੀ ਆ ਆਪਣੀ ਬੱਸ ਹੁਣ ਆ ਹੀ ਆ। ਦੋ ਬੱਸਾਂ ਇਕੱਠੀਆਂ ਜਾਣਗੀਆਂ ਆਪਣੀਆਂ। ਆ ਜਾ ਬਸ ਉੱਡੀ ਆ।
ਕਿੰਨੀ
ਅੱਜ ਠੰਡ ਪੂਰੀ ਐ, ਵਧੀਆ ਰਹੇ ਮੋਟੇ ਕੋਟ ਪਾਇਆ ਏ।
ਮੀਂਹ ਕਰਕੇ ਪੈਂਦੀ।
ਸੰਗਤ ਬਹੁਤ ਆ ਬਾਈ ਸਾਡੇ ਨਾਲ। ਦੋ ਬੱਸਾਂ ਸੰਗਤ ਤਾਂ ਮੁੜ ਵੀ ਆਈ ਆਪਣੀ ਬੁੜੀਆਂ ਤਾਂ ਕੋਈ ਆ ਦੇ ਹੈ। ਅੱਛਾ ਅੱਛਾ, ਮੈਂ ਕਿਤੇ ਮੁੜ ਵੀ ਚੱਲੀ ਆ ਬੇਬੇ।
ਆ ਬੇਬੇ ਦੀ ਬਣਾ ਦੇ। ਬੋਰਡ ਕਿੱਥੇ ਲਾਏਗਾ?
ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਦੇਖੋ।
ਉਧਰ ਲਾ ਦੇਣੇ ਓਏ।
ਇਹ ਵੀ ਪੂਰੀ ਠੰਡ ਹੋਈ ਜਾਂਦੀ ਆ, ਕੰਮਣੀ ਚੜੀ ਜਾਂਦੀ ਆ, ਨੰਗੇ ਪੈਰ ਹੋ ਗਏ ਤਾਂ। ਆਏ ਹਾਏ ਹਾਏ ਓਏ, ਬੂਟ ਲਾ ਕੇ ਠੰਡੇ ਠੰਡੇ ਪਾਣੀ ਦੇ ਵਿੱਚ ਪੈਰ ਇੱਥੇ ਹੋ ਜਾ ਚਾਟ ਜੀ ਤੇ ਨਾ ਚਟਾਈ ਤੇ ਪਾਣੀ ਤਾਂ ਜਿਹਾ ਚੜਦਾ। ਤੇ ਗੁਰਦੁਆਰਾ ਸਾਹਿਬ ਦੇਖੋ ਬਹੁਤ ਸੋਹਣਾ ਬਣਾਇਆ, ਸ਼ਾਨਦਾਰ ਦ੍ਰਿਸ਼। ਮੱਥਾ ਟੇਕਦੇ ਤੇ ਕਰਦੇ ਆਪਾਂ। ਲੈ ਵੀ ਇਸ ਨੂੰ ਦੇਖੋ, ਕਿਰਪਾਨਾਂ ਜਿਹੜੀਆਂ ਜੰਗਾਂ ਜੁੱਧਾਂ 'ਚ ਉਸ ਟਾਈਮ ਚੱਲੀਆਂ ਨੇ। ਆ ਦੇਖੋ ਰਾਫਲਾਂ, ਕਿਰਪਾਨਾਂ ਉਸ ਸਮੇਂ ਦੀਆਂ ਸਾਂਭ ਕੇ ਰੱਖੀਆਂ ਹੋਈਆਂ। ਲੈ ਵੀ ਲੰਗਰ ਪਾਣੀ ਛਕ ਕੇ ਮੱਥਾ ਟੇਕ ਕੇ ਧਮਤਾਨ ਸਾਹਿਬ ਤੋਂ ਤਾਂ ਹੁਣ ਆਪਾਂ ਤੁਰਦੇ ਆ, ਯਾਤਰਾ ਸ਼ੁਰੂ ਕਰਦੇ ਆ। ਅੱਜ ਕਿੱਥੇ ਜਾ ਪਹੁੰਚਾਂਗੇ ਆਪਾਂ? ਆਗਰਾ ਤਾਜ ਮਹਿਲ ਦੇਖਾਂਗੇ। ਤੋਂ ਹੁਣ ਰਵਾਨਗੀ ਕਰਦੇ ਆ, ਦੇਖਦੇ ਆ ਕਿੱਥੇ ਜਾ ਕੇ ਇਹ ਤੋਂ ਬਾਅਦ ਖੜਾਂਗੇ। ਇਹ ਤੋਂ ਬਾਅਦ ਆਗਰੇ ਜਾਣ ਦੀ ਮੈਨੂੰ ਲੱਗਦਾ ਸੰਭਾਵਨਾ, ਆਗਰੇ ਜਾ ਕੇ ਸਟੇ ਹੋਊਗੀ। ਵੈਸੇ ਆਗਰੇ ਤਾਂ ਰਾਤ ਹੀ ਕੱਟਾਂਗੇ, ਤਾਂ ਤਾਜ ਮਹਿਲ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਜੇ ਹੋ ਸਕਿਆ। ਆਜੋ।
ਉਹਦਾ ਬਾਗੇ ਦੇਖੀ। ਓਏ ਬੰਦ ਕਰ ਲਾ ਫਲੈਸ਼ ਓਏ।
ਲੈ ਵਾਹ, ਉਹ ਵੀ ਬਣਾ ਖੜਾ ਕੇ ਜੀ ਦੇ ਬਾਦਸ਼ਾਹ।
ਖਾਲੀ ਖਾਲੀ ਖੜਾ ਹੋ ਕੇ ਬਣਾ ਦੇ।
8 ਵੱਜ ਗਏ ਵੀ ਹਜੇ ਬੱਸ 'ਚ ਹੀ ਆ। ਸਾਡਾ 70 ਕਿਲੋਮੀਟਰ ਰਹਿ ਗਿਆ। ਤਾਂ ਦੇਖੋ ਕਿੰਨੇ ਆਗਰਾ ਦੇ ਵਿੱਚ ਬਈ ਦੋ ਹੀ ਬੱਸਾਂ ਲਾਤੀਆਂ, ਇੱਕ ਬੱਸ ਉਹ ਖੜੀ, ਇੱਕ ਉਹ ਖੜੀ ਆ। ਸਵਾਰੀਆਂ ਸਾਰੀਆਂ ਹੁਣ ਗੱਦੇ ਗੁੱਦੇ ਲੈਣ ਗਈਆਂ ਨੇ, ਕਹਿੰਦੇ ਵੀ ਫਿਰ ਆਪਦਾ ਪੈ ਜਾਓ ਗੁਰਦੁਆਰਾ ਸਾਹਿਬ ਆ ਗਏ। ਗੁਰਦੁਆਰਾ ਸਾਹਿਬ ਬਹੁਤ ਵੱਡਾ ਹਜੇ।
10 ਵੱਜ ਗਏ ਬਈ, 10 ਵਜੇ ਲੰਗਰ ਦੇ ਵਿੱਚ ਆ ਤਾਂ ਸਾਰੀ ਸੰਗਤ ਲੰਗਰ ਦੇ ਵਿੱਚ ਬੈਠੀ ਆ, ਲੰਗਰ ਛਕ ਰਹੇ ਨੇ। ਮੂੰਗੀ ਦਾ ਦਾਲਾ ਤੇ ਸਰੋਂ ਦਾ ਸਾਗ, ਨਾਲ ਰੋਟੀਆਂ, ਪਾਣੀ। ਤਾਂ ਸੰਗਤ ਵਧੀਆ ਆਪਦਾ ਪ੍ਰੀਤੀ ਭੋਜਨ ਕਰ ਛਕ ਰਹੀ ਹੈ। ਦੇਖੋ ਦੇਖੋ ਬਈ ਗੁਰਦੁਆਰਾ ਸਾਹਿਬ ਅੰਦਰੋਂ। ਲਓ ਜੀ, ਜਿਹੜੇ ਧਾਮ ਤੇ ਆਪਾਂ ਪਹੁੰਚੇ ਹੋਏ ਆ ਤਾਂ ਇਹ ਬਹੁਤ ਵੱਡਾ ਗੁਰਦੁਆਰਾ, ਬਹੁਤ ਵਿਸ਼ਾਲ ਗੁਰਦੁਆਰਾ। ਯਾਨੀ ਕਿ ਹਜੇ ਤੱਕ ਸਾਨੂੰ ਇਹਦਾ ਹੀ ਨਹੀਂ ਪਤਾ ਲੱਗਿਆ ਵੀ ਪੈਣ ਵਾਲਾ ਸਿਸਟਮ ਕਿੱਥੇ, ਲੰਗਰ ਕਿੱਥੇ ਆ। ਵੈਸੇ ਹੁਣ ਪਤਾ ਕਰ ਲਿਆ, ਮੱਥਾ ਵੀ ਉੱਪਰ ਟੇਕਦਾ, ਲੰਗਰ ਵੀ ਉੱਪਰ ਹੀ ਹੈ। ਪਰ ਉਹ ਗੁਰਦੁਆਰਾ ਤੁਹਾਨੂੰ ਸਵੇਰੇ ਦਿਖਾਵਾਂ, ਕਿਉਂਕਿ ਹੁਣ ਰਾਤ ਦਾ ਟਾਈਮ ਹੋ ਗਿਆ, ਰਾਤ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ। ਤਾਂ ਸੰਗਤ ਬਹੁਤ ਜ਼ਿਆਦਾ ਆਈ ਹੈ, ਯਾਨੀ ਕਿ 1000 1500 ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਮੌਜੂਦ ਹੈ। ਬਾਕੀ ਹੁਣ ਸ਼ੁਰੂ ਹੋ ਗਿਆ, ਕਹਿੰਦੇ ਵੀ ਕੱਲ੍ਹ ਨੂੰ 18 ਬੱਸਾਂ ਆਉਣੀਆਂ ਨੇ। ਤਾਂ ਬਾਕੀ ਹੁਣ ਅੱਗੇ ਜਾ ਕੇ ਦੇਖਦੇ ਹਾਂ, ਤੁਹਾਨੂੰ ਸਵੇਰੇ ਦਿਖਾਵਾਂਗੇ ਸਾਰਾ ਦ੍ਰਿਸ਼। ਲੈ ਵੀ ਸਾਰੀ ਸੰਗਤ ਪਈ ਆ ਹੁਣ ਦੇਖੋ। ਹੁਣ ਆਪਾਂ ਵੀ ਪੈ ਗਏ, 10:45 ਹੋ ਗਏ, 11 ਕੁ ਵਜੇ ਦਾ ਟਾਈਮ ਹੋ, 10:45 ਹੋ ਗਏ। ਸੋ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰ, ਸ਼ੇਅਰ ਕਰ ਦਿਓ, ਨਵੇਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਇੱਧਰ ਸਰਦਾਰ ਫਿਰਦਾ ਕੰਬਲ ਚੱਕੀ, ਹੈਪੀ ਸਰਦਾਰ। ਚਲੋ ਵੀਡੀਓ ਤਾਂ ਕਰਦੇ ਐਂਡ ਬਈ, ਹੁਣ ਸਾਰੀ ਸੰਗਤ ਪਈ ਆ, ਸਵੇਰੇ ਨਵਾਂ ਬਲੌਗ ਕਰਾਂਗੇ ਸਟਾਰਟ। Okay bye.